ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜਿੰਨੀ ਵੀ ਸੰਗਤ ਦਾਸ ਨਾਲ ਜੁੜੀ ਹੋਈ ਹੈ ਮੇਰੇ ਪੇਜ ਤੇ, ਸਭ ਨੂੰ ਪਤਾ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਜਿਹੜੀ ਕਿ ਭਾਈ ਅੰਮ੍ਰਿਤਪਾਲ ਦੀ ਪਾਰਟੀ ਹੈ, ਉਹਦੇ ਵੱਲੋਂ ਹਰ ਇੱਕ ਸੰਗਰਾਂਦ ਤੇ ਹਰ ਇੱਕ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਮੈਂਬਰਸ਼ਿਪ ਭਰਤੀ ਵਾਲਾ ਜਿਹੜਾ ਕੈਂਪ ਲੱਗਦਾ। ਸੋ ਉਸੇ ਤਰ੍ਹਾਂ ਅੱਜ ਸੰਗਰਾਂਦ ਦੇ ਦਿਹਾੜੇ ਤੇ ਅੱਜ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਗੁਰਦੁਆਰੇ ਦੇ ਬਾਹਰ ਜਿਹੜਾ ਕੈਂਪ ਲੱਗਿਆ ਹੋਇਆ ਹੈ, ਸੰਗਤਾਂ ਆਪ ਮੁਹਾਰੇ ਫਾਰਮ ਭਰਨ ਵਾਸਤੇ ਆ ਰਹੀਆਂ ਨੇ। ਇਹ ਸਾਡੇ ਛੋਟੇ ਵੀਰ ਹੈ, ਖੋਜੇ ਮਾਜਰਾ ਤੋਂ ਆਇਆ ਫਾਰਮ ਭਰਨ, ਤੇ ਫੌਜਾਂ ਨੇ ਜਿਹੜੀਆਂ ਫਾਰਮ ਭਰ ਰਹੀਆਂ ਨੇ। ਭਾਈ ਬਲਵੀਰ ਸਿੰਘ ਜੀ ਸਰਹੰਦ ਤੋਂ ਹੀ ਨੇ, ਜਗਮੋਹਨ ਸਿੰਘ ਤੇ ਆ ਛੋਟਾ ਵੀਰ ਹੈ ਮੇਰਾ ਬਸੀ ਤੋਂ। ਇਹ ਫੌਜਾਂ ਅੱਜ ਬਸੀ ਤੋਂ ਆਈਆਂ ਨੇ। ਸੋ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਮਿਸ਼ਨ ਕੀ ਹੈ। ਆਪਣਾ ਮਿਸ਼ਨ ਹੈ ਮਿਸ਼ਨ ਦੋ ਹਜ਼ਾਰ ਸਤਾਈ, ਭਾਈ ਅੰਮ੍ਰਿਤਪਾਲ ਨੂੰ ਜਿਹੜਾ ਆਪਾਂ ਨੇ ਮੁੱਖ ਮੰਤਰੀ ਬਣਾਉਣਾ ਹੈ। ਸੋ ਇਹ ਗੁਰੂ ਘਰ ਹੈ ਜੋਤੀ ਸਰੂਪ, ਇਹਦੇ ਬਿਲਕੁਲ ਸਾਹਮਣੇ ਆਪਣਾ ਹਰ ਇੱਕ ਐਤਵਾਰ ਤੇ ਹਰ ਇੱਕ ਸੰਗਰਾਂਦ ਨੂੰ ਦਸ ਵਜੇ ਤੋਂ ਸੱਤ ਵਜੇ ਤੱਕ ਕੈਂਪ ਲੱਗਦਾ। ਆਓ ਸਾਰੇ ਰਲ ਮਿਲ ਕੇ ਆਪਾਂ ਇੱਕ ਹੰਬਲਾ ਮਾਰੀਏ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੀ ਕਿਸਾਨੀ ਵਾਸਤੇ ਇੱਕ ਹੰਬਲਾ ਮਾਰ ਕੇ ਆਪਾਂ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਮੁੱਖ ਮੰਤਰੀ ਬਣਾਈਏ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ। ਤੁਸੀਂ ਸਿਰਫ ਆਪਾਂ ਅੰਡਰਗਰਾਉਂਡ ਰਹਿ ਕੇ,
ਮੈਂ ਤਾਂ ਪਰ ਮੇਰੇ ਪਰ ਤਾਂ ਪਹਿਲਾਂ ਹੋ ਲਈ ਚਾਰ ਪੰਜ ਵਾਰ ਤੇ ਲੜਾਈ ਹੋ ਗਈ ਸੀ ਮੇਰੇ
ਹਾਂ ਕੋਈ
ਜਿਹੜੀਆਂ
ਆਪਾਂ ਤਾਂ ਦੇਖ ਲਈ ਪਰਚੇ ਨੂੰ।
ਨਾ, ਆਪਾਂ ਅੰਡਰਗਰਾਉਂਡ ਰਹਿ ਕੇ ਆਪਾਂ ਮੈਂਬਰਸ਼ਿਪ ਬਣਾ ਲਓ, ਬੰਦੇ ਇਕੱਠੇ ਕਰ ਲਓ, ਤਾਂ ਕਿ ਮੌਕੇ ਨੂੰ ਮੌਕਾ ਆਪਾਂ ਪੜਾਕਾ ਪਾਉਣਾ,
ਭਾਈ ਜਸਵੰਤ ਸਿੰਘ ਖਾਲੜਾ ਵੱਲੋਂ ਅਣਪਛਾਤੀਆਂ ਲਾਸ਼ਾਂ ਲੱਭੀਆਂ ਗਈਆਂ ਨੇ, ਉਹਨਾਂ ਦਾ ਹਿਸਾਬ ਕਿਤਾਬ ਲੈਣ ਵਾਸਤੇ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਸਤੇ, ਦਰਬਾਰ ਸਾਹਿਬ ਤੇ ਹੋਏ ਅਟੈਕ ਦਾ ਬਦਲਾ ਲੈਣ ਵਾਸਤੇ, ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਜਿਹੜੀ ਖਤਮ ਕਰੀ ਹੈ ਸਰਕਾਰਾਂ ਨੇ, ਪੰਜਾਬ ਦਾ ਪਾਣੀ ਖਤਮ ਕਰਿਆ, ਪੰਜਾਬ ਦੀ ਜਿਹੜੀ ਧਰਤੀ ਆ ਉਹ ਜ਼ਹਿਰੀਲੀ ਕਰੀ ਹੈ।
ਕਿਉਂਕਿ ਆਪਾਂ ਸਿਆਸਤ 'ਚ ਰਹਿਣਾ, ਦੂਜਿਆਂ ਤੋਂ ਕੰਮ ਵੀ ਲੈਣਾ, ਉਨੇ ਚਿਰ ਕੰਮ ਵੀ ਲਓ। ਕਿਉਂ ਆਪਣਾ ਇਹ ਤੋਂ ਬਗੈਰ ਗੁਜ਼ਾਰਾ ਕੋਈ ਤੇ ਸਾਰੀਆਂ ਗੌਰਮੈਂਟਾਂ ਦੇਖ ਕਿਹਨੇ ਕੀ ਕਰਿਆ, ਕਿਹਨੇ ਕੀ ਕਰਿਆ। ਹੁਣ ਇੱਕ ਇਧਰ ਯੂਈ ਜਾ ਰਿਹਾ।
ਜੇਕਰ ਆਪਾਂ ਚਾਹੁੰਦੇ ਆ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਸਰਕਾਰ ਤੋਂ ਜਵਾਬ ਲਈਏ। ਪੰਜਾਬ ਨਾਲ ਹਮੇਸ਼ਾ ਧੱਕਾ ਕਿਉਂ? ਪੰਜਾਬ ਸਾਰੇ ਪਾਸੇ ਹਿੰਦੁਸਤਾਨ ਦਾ ਢਿੱਡ ਭਰਦਾ, ਤੇ ਜਦ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਹੈ, ਜਦ ਪੰਜਾਬ ਦੀ ਗੱਲ ਆਉਂਦੀ ਹੈ, ਵਿਤਕਰਾ ਕਰਦਾ ਸੈਂਟਰ ਹਮੇਸ਼ਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਕਰਦਾ ਵਿਤਕਰਾ ਕਰਦਾ ਆਇਆ।
ਕੋਈ ਆਪਣਾ
ਕਦੇ ਦੁਨੀਆ ਦੇ ਇਤਿਹਾਸ ਦੇ ਵਿੱਚ ਸਰਚ ਮਾਰ ਕੇ ਦੇਖਿਓ, ਕਦੇ ਕਿਸੇ ਕੰਟਰੀ ਦੀ ਆਰਮੀ ਨੇ ਤੁਹਾਡੇ ਕਿਸੇ ਕਮਿਊਨਿਟੀ ਦੇ ਧਾਰਮਿਕ ਸਥਾਨ ਤੇ ਹਮਲਾ ਕਰਕੇ ਉਹਨੂੰ ਢਾਇਆ ਹੋਵੇ?
ਮੇਰੇ ਪਿੰਡ ਵਾਲੇ ਬੰਦੇ ਕਹਿੰਦੇ ਵੀ ਮੈਨੂੰ ਮਾੜਾ ਬੰਦੇ ਦੱਸੋ, ਨਾਮ ਦੱਸ ਦੂੰਗਾ ਤੁਹਾਨੂੰ, ਇਦਾਂ ਹੀ ਦੱਸ ਦੂੰਗਾ ਮੇਰੇ ਮੇਰੇ ਪਿੰਡ ਦੇ ਕਈ ਵੀਹ ਤੋਂ ਤੀਹ ਬੰਦੇ
ਉਹਦੀ ਮਿਸਾਲ ਇੱਥੇ ਹੀ ਮਿਲਦੀ ਹੈ। ਕਿਸੇ ਦੇਸ਼ ਨੇ
ਸਾਹਮਣੇ ਨਹੀਂ ਆਏ।
ਆਪਣੇ ਇੱਕ ਸਟੇਟ ਦਾ ਗਲ
ਹਾਂ ਹਾਂ ਬਸ ਆ ਚੀਜ਼ ਹੈ।
ਜਿਹੜਾ ਉਹਦੇ ਹਿੱਸੇ ਦਾ ਪਾਣੀ ਆ ਉਹ ਹੋਰ ਸਟੇਟਾਂ ਨੂੰ ਦੇਣਾ ਹੈ।
ਅਸੀਂ ਦਵਾਈ ਲਈ ਇਹਨਾਂ ਦੀ ਜਾ ਕੇ ਕਰਕੇ ਆਏ ਸੀਗੇ।
ਹੋਰ ਸਟੇਟਾਂ ਤੋਂ ਜਿਹੜੀ ਵੀ ਸਟੇਟ ਆਪਣਾ ਕੋਈ ਪੱਥਰ ਕੱਢਦੀ ਹੈ, ਕੋਲਾ ਕੱਢਦੀ ਹੈ, ਉਹ ਸਭ ਦੇ ਪੈਸੇ ਲੈ ਰਹੀ ਹੈ।
ਇਹ ਅੱਜ ਸਾਡੇ ਨਾਲ
ਅਸੀਂ ਰਾਈਪੇਰੀਅਨ ਕਾਨੂੰਨ ਦੇ ਤਹਿਤ ਸਾਡਾ ਪਾਣੀਆਂ ਤੇ ਹੱਕ ਬਣਦਾ, ਕਿਉਂਕਿ ਜਦ ਹੜ੍ਹ ਆਉਂਦੇ ਨੇ ਉਹ ਸਾਨੂੰ ਉਜਾੜਦੇ ਨੇ, ਉਸੇ ਦੀ ਜਿਹੜੀ ਰੋਇਲਟੀ ਹੈ ਉਹ ਜਿਹੜੀ ਭਾਰਤ ਸਰਕਾਰ ਹੈ ਹੋਰਾਂ ਸਟੇਟਾਂ ਦੀ ਤੋਂ ਤਕਰੀਬਨ ਰਾਜਸਥਾਨ ਕੰਨੀ, ਹਰਿਆਣੇ ਕੰਨੀ ਬਹੁਤ ਜਿਹੜਾ ਸਾਡਾ ਪੈਸਾ ਹੈ ਉਹ ਦਿੱਤਾ ਨਹੀਂ ਜਾ ਰਿਹਾ।
ਜਦੋਂ ਤੁਹਾਡਾ ਮੌਕਾ ਮਿਲਦਾ ਸਾਡੇ ਨਾਲ ਆ ਜਾਓ।
ਸੋ ਆਓ ਸਾਰੇ ਜਾਣੇ ਆਪਾਂ ਇੱਕ ਹੰਬਲਾ ਮਾਰੀਏ। ਪੰਜਾਬ ਨਾਲ ਹੋਈਆਂ ਵਧੀਕੀਆਂ ਦਾ ਜੇਕਰ ਆਪਾਂ ਕੋਈ ਹਿਸਾਬ ਕਿਤਾਬ ਲੈਣਾ ਚਾਹੁੰਦੇ ਹੋ ਤਾਂ ਹੀ ਲੈ ਸਕਦੇ ਹਾਂ। ਜੇ ਕੋਈ ਆਪਣਾ ਜਿਹੜਾ ਸਰਕਾਰ ਏ ਖਾਲਸਾ ਜਿਹੜਾ ਸਿੱਖਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਨਸ਼ਿਆਂ 'ਚ ਗਲਤਾਨ ਜਵਾਨੀ ਦੀ ਗੱਲ ਕਰਦਾ, ਉਹ ਪੰਜਾਬ ਦਾ ਇੱਕੋ ਹੀ ਇੱਕ ਯੋਧਾ ਏ, ਜਿਹੜੇ ਕਿ ਭਾਈ ਅੰਮ੍ਰਿਤਪਾਲ ਜੀ ਨੇ। ਸੋ ਸਰਕਾਰਾਂ ਨੇ ਉਹਨਾਂ ਨਾਲ ਵੀ ਧੱਕਾ ਕਰਿਆ। ਕਿੰਨੇ ਚਿਰ ਦੀਆਂ ਸਜ਼ਾਵਾਂ ਭੁਗਤ ਰਹੇ ਨੇ ਜਿਹੜੇ ਸਿੰਘ, ਉਹਨਾਂ ਦੀ ਸਜ਼ਾ ਪੂਰੀ ਹੋ ਗਈ, ਉਹਨਾਂ ਨੂੰ ਨਹੀਂ ਛੱਡ ਰਹੇ। ਭਾਈ ਅੰਮ੍ਰਿਤਪਾਲ ਨੂੰ ਬਿਨਾਂ ਮਤਲਬ ਤੋਂ ਜਿਹੜੀ ਐਨ ਐਸ ਏ ਲਾ ਕੇ ਉਹਨਾਂ ਨੇ ਜਿਹੜਾ ਜੇਲ੍ਹ ਦੇ ਵਿੱਚ ਸੁੱਟਿਆ। ਸੋ ਬਾਕੀ ਹਾਂਜੀ ਭਾਈ ਸਾਹਿਬ,
ਆਪਣੇ ਜੋਸ਼ ਨੂੰ ਹਲੇ ਪ੍ਰੋਪਰ ਇੱਕ ਦਿਨ ਗੱਲ ਹੋਈ ਸੀਗੀ, ਅਸੀਂ ਬੈਠੇ ਸੀ ਕਾਫੀ ਜਣੇ ਮੁੰਡੇ, ਮਤਲਬ ਪੰਦਰਾਂ ਵੀਹ ਜਣੇ ਬੈਠੇ,
ਇਹਨਾਂ ਬੁੱਚੜਾਂ ਤੋਂ ਆਪਾਂ ਨੂੰ ਗੁਰਦੁਆਰਾ ਸਾਹਿਬ ਤੇ ਗੌਰਮੈਂਟ ਤੋਂ ਪਬਲਿਕ ਨੂੰ ਆਜ਼ਾਦ ਕਰਾਉਣ ਦਾ ਮੌਕਾ ਹੈ।
ਗੱਲਬਾਤ ਚੱਲਦੀ ਸੀ।
ਸਾਡੇ ਹੱਥ 'ਚ ਇਹ ਬਹੁਤ ਸੁਨਹਿਰੀ ਮੌਕਾ ਆ ਰਿਹਾ ਸੰਨ ਸਤਾਈ ਦੇ ਵਿੱਚ, ਤੇ ਅਸੀਂ ਹੰਬਲਾ ਮਾਰੀਏ ਤਾਂ ਕਿ ਆਪਾਂ ਆਪਦੇ ਆਪ ਨੂੰ, ਆਪਦੀ ਕਿਸਾਨੀ ਨੂੰ, ਆਪਦੇ ਬੱਚਿਆਂ ਨੂੰ ਅਸੀਂ ਸੇਫ ਕਰ ਸਕੀਏ।
ਉਹ ਕਹਿੰਦੇ ਵੀ ਵੀ ਜਿੱਤਣਾ ਨਹੀਂ ਹੈਗਾ ਬੰਦੇ ਨੇ ਆਪਣੇ ਨੇ। ਮੈਂ ਮੇਰੀ ਗੱਲ ਸੁਣੋ ਇੱਕ, ਨਾ ਨਾ ਮੇਰੀ ਗੱਲ ਸੁਣੋ ਇੱਕ, ਮੈਂ ਵੀ ਜਿੱਤਣਾ ਨਹੀਂ, ਮੈਂ ਤੁਹਾਡੀ ਗੱਲ ਮੰਨ ਗਿਆ, ਤੁਹਾਡੀ ਗੱਲਾਂ ਨਾਲ ਮੈਂ ਐਗਰੀ ਹੋ ਗਿਆ ਵੀ ਬੰਦਾ ਆਪਣਾ ਜਿੱਤਣਾ ਨਹੀਂ ਹੈਗਾ।
ਇਹੀ ਸਾਡੇ ਮੌਕਾ ਹੱਥ 'ਚ ਹੈ, ਕਿਉਂਕਿ ਅਸੀਂ ਪਹਿਲਾਂ ਵਾਲੀਆਂ ਗੌਰਮੈਂਟਾਂ ਨੂੰ ਸਾਰਿਆਂ ਨੂੰ ਦੇਖ ਚੁੱਕੇ ਹਾਂ।
ਮੈਂ ਮੰਨ ਲਓ ਪੰਜਾਹ ਲੱਖ ਵੋਟ, ਲੱਖ ਵੋਟ, ਚਾਰ ਲੱਖ ਵੋਟ, ਦਸ ਲੱਖ ਵੋਟ ਮੈਂ ਆਪਣੇ ਬੰਦੇ ਨੂੰ ਪਈ, ਆਪਾਂ ਸੈਂਟਰ ਦੇ ਬਰਾਬਰ ਖੜਨ ਜੋਗੇ ਹੋ ਗਏ ਨਾ ਵੀ ਹਾਂ ਸਾਡੇ ਬੰਦੇ ਨੂੰ ਇੰਨੇ ਇੰਨੇ ਪਬਲਿਕ, ਇੰਨੇ ਲੋਕ ਸਾਡੇ ਬੰਦੇ ਦੇ ਪਿੱਛੇ ਨੇ।
ਜਿਹੜੀ ਜਿਹੜੀ ਗੌਰਮੈਂਟ ਆਈ ਹੈ ਉਹਨਾਂ ਨੇ ਸਾਡੇ ਨਾਲ ਵਧੀਕੀਆਂ ਕਰੀਆਂ ਨੇ, ਸਾਡੇ ਬੱਚਿਆਂ ਨੂੰ ਮਾਰਿਆ ਹੈ, ਖਤਮ ਕਰਿਆ, ਸਾਡੀ ਕਿਸਾਨੀ ਨੂੰ ਖਤਮ ਕਰਿਆ, ਸਾਡੇ ਸਾਰੇ ਹੱਕ ਹਕੂਕ ਖਤਮ ਕਰ ਲਏ ਗਏ ਨੇ।
ਵੀ ਤਾਂ ਜਿੱਤੀ ਹੈ ਠੀਕ ਵੀ ਇੰਨੇ ਬੰਦੇ ਸਾਡੇ ਦੇ ਪਿੱਛੇ। ਮੈਂ ਤੁਸੀਂ ਵੀਰੇ ਗੋਰੇ ਜਾ ਸਕਦੇ ਹੋ ਜਾਂ ਤੁਸੀਂ ਮੰਨ ਲਓ ਯੂ ਐਨ ਓ ਤੱਕ ਤੁਹਾਡੀ ਪਹੁੰਚ ਹੋ ਸਕਦੀ ਹੈ।
ਅਸੀਂ ਚਾਹੁੰਦੇ ਹਾਂ ਕਿ ਅਸੀਂ ਵਾਰਸ ਪੰਜਾਬ ਅੰਮ੍ਰਿਤਪਾਲ ਦੇ ਨਾਲ ਜੁੜ ਕੇ ਆਪਾਂ ਆਪਦੇ ਪੰਜਾਬ ਦੀ ਗੱਲ
ਉਹਦੀ ਪਹੁੰਚ ਤੁਹਾਡੀ ਤਾਂ ਹੋਣੀ ਹੈ ਜੇ ਤੁਸੀਂ ਵੀਰੇ ਵੋਟਾਂ 'ਚ ਖੜੋਗੇ
ਜਾ ਯਾਰ ਉੱਧਰ ਜਾ,
ਕਰੀਏ,
ਜਾਂ ਵੋਟਾਂ
ਉੱਧਰ ਚਾਹ ਪੱਟ,
ਆਪਦੇ ਪੰਜਾਬ ਦਾ
ਤੁਹਾਡੇ ਬੰਦੇ ਨੂੰ ਜਾਂ ਘੱਟ ਪੈਣ।
ਉੱਧਰ ਜਾ,
ਹੱਕ ਮੰਗਣ ਦੀ ਕੋਸ਼ਿਸ਼ ਕਰੀਏ। ਸੈਂਟਰ ਗੌਰਮੈਂਟ ਨਾਲ ਆਪਾਂ ਵੀ ਉਹਨਾਂ ਨਾਲ ਵੀ ਮੱਥਾ
ਹਲੋ ਚੱਲ ਉੱਧਰ ਚੱਲ।
ਡੇਢ ਕਿੰਨੇ ਡੇਢ ਕਿੰਨੇ ਡੇਢ ਕਿੰਨੇ
ਲਾਈਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੇਢ।
ਡੇਟ ਹੋ ਗਈ ਅੱਜ ਸੋਲਾਂ।
ਤੈਂ ਡੇਟ ਤੋਂ ਕੀ ਲੈਣਾ, ਰੋਜ਼ ਇੱਕੋ ਕੰਮ ਕਰਨਾ ਤੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਲਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਤੁਹਾਡੇ ਸਮੇਤ ਬੇਨਤੀ ਹੈ ਜੀ, ਦੋ ਹਜ਼ਾਰ ਸਤਾਈ ਮਿਸ਼ਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਓ।
ਚਲੋ ਠੀਕ ਆ ਬਾਈ, ਮੈਂ ਨਮਸਕਾਰ ਕਰਿਆ।
ਸਭ ਨੂੰ ਸਾਡੀ ਇਹੀ ਅਪੀਲ ਹੈ, ਹਰੇਕ ਪਿੰਡ, ਹਰੇਕ ਸ਼ਹਿਰ 'ਚ ਅਪੀਲ ਹੈ ਜੀ, ਆਪਣੇ ਭਾਈ ਸਾਹਿਬ ਨਾਲ ਵੱਧ ਤੋਂ ਵੱਧ ਜੁੜੋ ਤੇ ਇਸ ਪਾਰਟੀ ਨੂੰ ਅੱਗੇ ਲਿਆਓ ਤੇ ਆਪਣੇ ਸਿੱਖ ਕੌਮ ਪੰਥ ਨੂੰ ਬਚਾਓ ਜੀ।
ਆਹ ਲਾ ਦੇ ਜੋੜ ਜਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਸੰਗਤ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤ ਨੂੰ ਪਤਾ ਲੱਗੇ ਵੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰੇ ਦੇ ਬਾਹਰ ਜਿਹੜਾ ਧਰ ਆਹ ਲੱਗਦਾ, ਕੈਂਪ ਲੱਗਦਾ। ਆਪਾਂ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਪੰਜ ਮੈਂਬਰੀ ਕਮੇਟੀਆਂ ਨੇ ਬਣੀਆਂ ਹੋਈਆਂ ਜਾਂ ਬਣ ਰਹੀਆਂ ਨੇ, ਆਪਾਂ ਉਹਨਾਂ ਦਾ ਹਿੱਸਾ ਬਣੀਏ। ਪੰਜਾਬ ਦੀ ਤਰੱਕੀ ਦੇ ਵਿੱਚ, ਪੰਜਾਬ ਦੀ ਜਵਾਨੀ ਬਚਾਉਣ ਦੇ ਵਿੱਚ, ਪੰਜਾਬ ਦੀ ਕਿਸਾਨੀ ਬਚਾਉਣ ਦੇ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਯੋਗਦਾਨ ਆ ਉਹ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।